Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਗੁਰਦਾਸਪੁਰ ਦੇ ਪਿੰਡ ਭੰਗਵਾ ਸਥਿਤ ਸ੍ਰੀ ਗੁਰੂ ਰਵਿਦਾਸ ਮੰਦਿਰ ਦੇ ਪੁਜਾਰੀ ਮੋਹਨ ਲਾਲ ਤੇ ਹੋਈ ਕੁੱਟਮਾਰ ਦੇ ਮਾਮਲੇ 'ਚ ਪੁਲਿਸ ਵੱਲੋਂ ਦੋਸ਼ੀਆਂ ਖਿਲਾਫ ਕਾਰਵਾਈ ਨਾ ਕੀਤੇ ਜਾਣ ਤੋਂ ਨਾਰਾਜ਼ ਐਸਸੀ ਬੀਸੀ ਭਾਈਚਾਰੇ ਦੇ ਲੋਕਾਂ ਨੇ ਐਸਐਸਪੀ ਦਫ਼ਤਰ ਗੁਰਦਾਸਪੁਰ ਦੇ ਬਾਹਰ ਧਰਨਾ ਦਿੱਤਾ। ਧਰਨਾਕਾਰੀਆਂ ਦਾ ਦੋਸ਼ ਹੈ ਕਿ ਘਟਨਾ ਨੂੰ ਚਾਰ ਦਿਨ ਬੀਤ ਜਾਣ ਤੋਂ ਬਾਅਦ ਵੀ ਮੁਲਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ ਹੈ ਤੇ ਨਾ ਹੀ ਉਸ ਖਿਲਾਫ ਕੇਸ ਦਰਜ ਕੀਤਾ ਜਾ ਰਿਹਾ ਹੈ, ਜਦਕਿ ਮੁਲਜ਼ਮ ਸ਼ਰੇਆਮ ਘੁੰਮ ਰਿਹਾ ਹੈ। ਇਸ ਦੌਰਾਨ ਮੁੱਖ ਮੁਲਜ਼ਮ ਐਸਐਸਪੀ ਦਫ਼ਤਰ ਦੇ ਬਾਹਰ ਘੁੰਮ ਰਿਹਾ ਸੀ, ਜਿਸ ਨੂੰ ਦੇਖ ਕੇ ਪ੍ਰਦਰਸ਼ਨਕਾਰੀ ਹੋਰ ਗੁੱਸੇ ਵਿੱਚ ਆ ਗਏ ਅਤੇ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਥਿਤ ਦੋਸ਼ੀ ਨੂੰ ਖੁਦ ਹੀ ਫੜਨ ਦੀ ਕੋਸ਼ਿਸ਼ ਕਰਨ ਲੱਗ ਪਏ, ਤਾਂ ਕਾਫੀ ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਧਰਨਾ ਸ਼ਾਂਤ ਕਰਵਾਇਆ ਅਤੇ ਮਾਹੌਲ ਖਰਾਬ ਹੁੰਦਾ ਦੇਖ ਕੇ ਦੋਸ਼ੀ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਅਤੇ ਉਸ ਖਿਲਾਫ ਮਾਮਲਾ ਦਰਜ ਕਰਨ ਦਾ ਵਿਸ਼ਵਾਸ ਦਿਵਾ ਕੇ ਧਰਨਾ ਖਤਮ ਕਰਵਾਇਆ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਪੱਚੀ ਤਰੀਕ ਨੂੰ ਅ, ਸ਼ਾਮ ਨੂੰ ਜਿਹੜੇ ਸਾਡੇ ਅ, ਪਿੰਡ ਭੰਗਵਾ ਦੇ ਵਿੱਚ ਸ਼੍ਰੀ ਗੁਰੂ ਰਵਿਦਾਸ ਮੰਦਿਰ ਸੀਗਾ, ਉਹਦੇ ਵਿੱਚ ਸਾਡੇ ਪੁਜਾਰੀ ਸਾਹਿਬ ਜਿਹੜੇ ਆ, ਪਾਠ- ਪਾਠੀ ਸਾਹਿਬ ਸੀਗੇ ਸਾਡੇ ਮੋਹਨ ਲਾਲ ਜੀ, ਉਹ ਪਿਛਲੇ ਗਿਆਰਾਂ ਬਾਰਾਂ ਸਾਲ ਤੋਂ ਉੱਥੇ ਸੇਵਾ ਕਰਦੇ ਪਏ ਆ। ਤੇ ਉਹਨਾਂ ਨੂੰ ਸ਼ਾਮ ਨੂੰ ਉੱਥੇ ਆ ਕੇ, ਪੱਚੀ ਤਰੀਕ ਨੂੰ ਸ਼ਾਮ ਨੂੰ ਛੇ ਵਜੇ ਦੀ ਗੱਲ ਹੈ, ਉੱਥੇ ਉਹਨਾਂ ਨੂੰ ਆ ਕੇ ਇੰਨੀ ਮਾਰ ਕੁਟਾਈ ਕੀਤੀ ਗਈ, ਇਹਨਾਂ ਦੀ ਅੱਖ ਦੇ ਉੱਤੇ ਸੱਟ ਲੱਗੀਆਂ, ਬਹੁਤ ਮਤਲਬ ਅ, ਲੱਚਰਤਾ ਦੇ ਨਾਲ ਉੱਥੇ ਜਿਹੜਾ ਇਹਨਾਂ ਨੇ ਉਹ ਕੀਤਾ ਜੀ। ਸ਼ਰਾਬ ਪੀ ਕੇ ਉੱਥੇ ਬੰਦੇ ਜਿਹੜੇ ਆ ਉਹ ਆ ਕੇ ਤੇ ਇਹਨਾਂ ਨੂੰ ਮਾਰ ਕੁਟਾਈ ਕੀਤੀ। ਉਹਨਾਂ ਬੰਦਿਆਂ ਦੇ ਉੱਤੇ ਪਹਿਲਾਂ ਵੀ ਦੋ ਸੌ ਪਚਾਨਵੇਂ ਏ ਲੱਗੀ ਹੋਈ ਸੀਗੀ ਜੀ, ਜਿਹਦੇ ਵਿੱਚ ਉਹ ਬਰੀ ਹੋ ਗਏ ਕਿਸੇ ਕਾਰਨ ਕਰਕੇ ਵੀ ਗਵਾਹ ਦੇ ਮੁੱਕਰਨ ਕਰਕੇ। ਜਿੱਦਾਂ ਤੋਂ ਇਹਨਾਂ ਨੇ ਕੁੱਟਿਆ, ਉਸ ਤੋਂ ਬਾਅਦ ਅੱਜ ਚੌਥਾ ਦਿਨ ਆ ਤੇ ਚੌਥੇ ਦਿਨ ਦੇ ਬਾਅਦ ਬਾਵਜੂਦ ਵੀ ਨਾ ਤੇ ਅਜੇ ਤੱਕ ਬਿਆਨ ਹੋਇਆ ਕੋਈ ਤੇ ਨਾ ਅਜੇ ਤੱਕ ਕੋਈ ਸੁਣਵਾਈ ਹੋਈ ਹੈ। ਸਾਨੂੰ ਆਸ਼ਵਾਸਨ ਜ਼ਰੂਰ ਦਿੱਤਾ ਜਾਂਦਾ ਰੋਜ਼ ਵੀ ਅੱਜ ਹੋ ਜਾਏਗਾ, ਅੱਜ ਹੋ ਜਾਏਗਾ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਉਹ ਜਿਹੜੇ ਮੁਲਜ਼ਮ ਸੀਗੇ ਜਿਨ੍ਹਾਂ ਨੇ ਮਾਰਕਟਾਈ ਕੀਤੀ, ਉਹ ਪਿੰਡ ਦੇ ਵਿੱਚ ਸ਼ਰੇਆਮ ਫਿਰਦੇ ਪਏ ਆ ਤੇ ਸ਼ਰੇਆਮ ਜਿਹੜੇ ਸਾਡੇ ਬਾਕੀ ਉਹਨਾਂ ਨੂੰ ਧਮਕੀਆਂ ਦਿੰਦੇ ਪਏ ਆ, ਘਰਾਂ ਦੇ ਵਿੱਚ ਜਾ ਕੇ ਧਮਕੀਆਂ ਦਿੰਦੇ ਪਏ ਆ। ਔਰ ਹੁਣ ਤੇ ਮੌਜੂਦਾ ਦੇ ਮੈਂ ਸਮੇਂ ਦੇ ਵਿੱਚ ਵੇਖਿਆ ਵੀ ਪੰਦਰਾਂ ਮਿੰਟ ਪਹਿਲਾਂ ਉਹ ਜਿਹੜਾ ਮੇਨ ਜਿਹੜੀ ਲੇਡੀ ਸੀਗੀ, ਜਿਹਨਾਂ ਜਿਹੜਾ ਜਿਹੜੀ ਸੂਤਰਾਧਾਰ ਸੀਗੀ, ਉਹ ਉੱਥੇ ਹੀ ਖੜੀ, ਉੱਥੇ ਉੱਥੇ ਸਾਡੇ ਮੁਲਾਜ਼ਮ ਖੜੇ, ਉੱਥੇ ਹੀ ਉਹ ਖੜੀ। ਇਹਦੇ ਕਰਕੇ ਕਿ ਕਿਉਂਕਿ ਉਹਨਾਂ ਨੂੰ ਕਾਨੂੰਨ ਨਾਮ ਦਾ ਕੋਈ ਪਤਾ ਨਹੀਂਗਾ। ਅਸੀਂ ਬਾਬਾ ਸਾਹਿਬ ਦੇ ਬੱਚੇ ਆ ਸਾਰੇ, ਅਸੀਂ ਇਸ ਕੌਮ ਤੋਂ, ਐਸਸੀ ਬੀਸੀ ਤੋਂ, ਸਾਨੂੰ ਇਨਸਾਫ ਲੈਣ ਵਾਸਤੇ ਹਮੇਸ਼ਾ ਜਿਹੜਾ ਇੰਨੇ ਸਦੀਆਂ ਤੋਂ ਜਿਹੜਾ ਹੈ ਉਹ ਹਮੇਸ਼ਾ ਸਾਨੂੰ ਸੜਕਾਂ ਦੇ ਉੱਤੇ ਹੀ ਆਉਣਾ ਪੈਂਦਾ, ਤਾਂ ਹੀ ਜਿਹੜਾ ਇੰਨਾ ਸਮਾਂ ਲੱਗ ਗਿਆ। ਵੇਖੋ, ਅਜੇ ਤੱਕ ਵੀ ਸਾਨੂੰ ਕੋਈ ਵਿਸ਼ਵਾਸ ਨਹੀਂਗਾ ਵੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਵੇਗੀ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਉੱਤੇ ਦੋ ਸੌ ਪਚਾਨਵੇਂ, ਸਾਡਾ ਧਾਰਮਿਕ ਮਸਲਾ ਹੈ, ਸਾਡੇ ਮੰਦਿਰ ਦੇ ਵਿੱਚ ਸਾਡਾ ਪੁਜਾਰੀ ਜਿਹੜਾ ਇਸ ਤੋਂ ਉੱਤੇ ਤੇ ਕੋਈ ਨਹੀਂ ਨਾ ਹੁੰਦਾ ਜਿਹੜਾ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਦਾ, ਉੱਤੇ ਦੋ ਸੌ ਪਚਾਨਵੇਂ ਦਾ ਪਰਚਾ ਹੋਏ ਤੇ ਜਿਹੜੀਆਂ ਬਾਕੀ ਧਾਰਾਵਾਂ ਨੇ ਜਿਹੜੀਆਂ ਠੋਕ ਕੇ ਉਹਨਾਂ ਦੇ ਉੱਤੇ ਪਰਚਾ ਹੋਏ, ਫਿਰ ਅਸੀਂ ਇੱਥੋਂ ਉੱਠਣਾ, ਅਦਰਵਾਈਜ਼ ਅਸੀਂ ਉੱਠਣਾ ਨਹੀਂ। ਔਰ ਪਰਚਾ ਵੀ ਜਿਹੜਾ ਆ ਉਹ ਇੱਥੇ ਹੀ ਬਹਿ ਕੇ ਹੋਏਗਾ, ਅਸੀਂ ਕਿਤੇ ਨਹੀਂ ਜਾਣਾ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਕਿਉਂਕਿ ਸਾਨੂੰ ਪਤਾ ਸਾਡੀਆਂ ਜਿਹੜੀਆਂ ਗੱਲਾਂ ਹੈ ਸਾਨੂੰ ਉਲਝਾ ਦਿੱਤਾ ਜਾਂਦਾ, ਉੱਥੇ ਸਾਡੇ ਬੰਦਿਆਂ ਨੂੰ ਉਲਝਾ ਦਿੱਤਾ ਜਾਂਦਾ, ਕੋਈ ਕਾਰਵਾਈ ਨਹੀਂ ਹੁੰਦੀ ਉਸ ਤੋਂ ਬਾਅਦ।
ਇਹ ਇੱਕ ਦਰਖਾਸਤ ਸਾਡੇ ਕੋਲ ਆਈ ਸੀ ਤੇ ਮੋਹਨ ਲਾਲ ਜੀ ਪੁਜਾਰੀ ਨੇ ਕਿਸੇ ਮੰਦਿਰ ਦੇ ਵਿੱਚ ਪਿੰਡ ਭੰਗਵਾ ਵਿੱਚ ਉਹਨਾਂ ਨਾਲ ਕੋਈ ਲੜਾਈ ਝਗੜਾ ਹੋਇਆ ਸੀ। ਉਹਨਾਂ ਨੇ ਸਾਨੂੰ ਦਰਖਾਸਤ ਦਿੱਤੀ ਆ। ਦਰਖਾਸਤ ਦੇ ਅਨੁਸਾਰ ਜੋ ਵੀ ਬਣਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ ਰਹੇ ਹਾਂ।
ਧਰਨਾ ਸਮਾਪਤ ਕਰਾਤਾ ਜੀ।
ਧਰਨਾ ਸਮਾਪਤ ਕਰਾਤਾ।